ਸੱਦੀ ਹੈ ਤੇ ਕੀ ਪ੍ਰੋਗਰਾਮ ਦਾ ਤੇ ਕੀ ਇੰਤਜ਼ਾਮ ਹੁੰਦਾ?
ਇਹ ਅੱਜ ਦੀ ਕਾਨਫਰੰਸ ਜਿਹੜੀ ਆਪਣੀ ਸ਼ਿਵ ਪੁਰਾਣ ਜੀ ਦੀ ਕਥਾ, ਆਪਣੇ ਅੰਤਰਰਾਸ਼ਟਰੀ ਕਥਾਵਾਚਕ ਪ੍ਰਦੀਪ ਮਿਸ਼ਰਾ ਜੀ ਬਠਿੰਡਾ ਆ ਰਹੇ ਨੇ। ਉਹ ਪੰਜਾਬ ਦੇ ਵਿੱਚ ਦੂਜੀ ਵਾਰ ਤੇ ਆਪਣੇ ਸਾਰਿਆਂ ਦੀ ਖੁਸ਼ਕਿਸਮਤੀ ਹੈ ਵੀ ਉਹ ਬਠਿੰਡਾ ਹੀ, ਅਸੀਂ ਬਹੁਤ ਕੋਸ਼ਿਸ਼ ਕੀਤੀ, ਉਹਦੇ ਬਦੌਲਤ ਉਹ ਬਠਿੰਡਾ ਆ ਰਹੇ ਨੇ। ਪਿਛਲੇ ਸਾਲ ਲੋਕਾਂ ਨੇ ਬਠਿੰਡਾ ਤੋਂ ਬਹੁਤ ਦੂਰ ਦੂਰ ਤੋਂ ਆਏ ਲੋਕਾਂ ਨੇ ਇਸ ਕਥਾ ਦਾ ਆਨੰਦ ਵਾਚਿਆ ਅਤੇ ਮੈਂ ਸਾਰੇ ਬਠਿੰਡਾ ਵਾਸੀਆਂ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਇਹਨਾਂ ਲੋਕਾਂ ਨੂੰ, ਚਾਹੇ ਬਠਿੰਡਾ ਵਾਸੀ ਸੀ, ਚਾਹੇ ਬਾਹਰੋਂ ਲੋਕੀ ਆਏ ਸੀ, ਉਹਨਾਂ ਨੂੰ ਬੜਾ ਪਿਆਰ ਦਿੱਤਾ, ਬੜੇ ਲੰਗਰ ਵਰਤਾਏ ਔਰ ਹੋਰ ਬਹੁਤ ਜਿਹੜੇ ਅਰੇਂਜਮੈਂਟ ਆਪਦੇ ਲੈਵਲ ਤੇ ਲੋਕਾਂ ਨੇ ਵੀ ਕੀਤੇ ਸਾਡੇ ਤੋਂ ਇਲਾਵਾ। ਪਿਛਲੇ ਸਾਲ ਜਗ੍ਹਾ ਥੋੜ੍ਹੀ ਜਿਹੀ ਛੋਟੀ ਸੀ, ਉਹਨੂੰ ਦੇਖਦੇ ਹੋਏ ਅਸੀਂ ਪਿਛਲੇ ਸਾਲ ਤਕਰੀਬਨ 8 ਏਕੜ ਜਗ੍ਹਾ ਸੀ ਸਟੇਡੀਅਮ ਦੀ, ਉਹਨੂੰ ਦੇਖਦੇ ਹੋਏ ਅਸੀਂ ਇਸ ਵਾਰੀ ਅੰਦਾਜ਼ਨ 20 ਏਕੜ ਸਾਈਟ ਲਿੱਤੀ ਹੈ, ਜਿੱਥੇ ਜਿਹੜੇ ਲੋਕੀ ਰਾਤ ਨੂੰ ਇੱਥੇ ਰੁਕਣਗੇ, ਉਹਨਾਂ ਦੇ ਖਾਣ ਪੀਣ ਦਾ ਅਰੇਂਜਮੈਂਟ, ਉਹਨਾਂ ਦੇ ਵਾਸ਼ਰੂਮਸ ਦਾ ਅਰੇਂਜਮੈਂਟ, ਉਹਨਾਂ ਦੇ ਨਹਾਉਣ ਧੋਣ ਦਾ ਅਰੇਂਜਮੈਂਟ, ਇਸ ਤਰ੍ਹਾਂ ਦੇ ਸਾਰੇ ਅਰੇਂਜਮੈਂਟ ਕੀਤੇ ਹੈ ਤੇ ਰਾਤ ਨੂੰ ਇੱਥੇ ਹੀ ਉਹ ਲੋਕੀ ਰੁਕਣਗੇ। ਜਿਹੜੇ ਲੋਕੀ ਬਾਕੀ ਆਉਂਦੇ ਨੇ, ਉਹਨਾਂ ਵਾਸਤੇ ਬਹੁਤ ਵੱਡਾ ਅਰੇਂਜਮੈਂਟ ਕੀਤਾ, ਜਗ੍ਹਾ ਦੀ ਕਮੀ ਕੋਈ ਨਹੀਂ ਹੈ। ਪਿਛਲੇ ਸਾਲ ਨਾਲੋਂ ਬਹੁਤ ਜ਼ਿਆਦਾ ਰਸ਼ ਹੋਣ ਦੀ ਉਮੀਦ ਹੈ ਤੇ ਅਸੀਂ ਸਾਰੇ ਟ੍ਰੈਫਿਕ ਦੇ ਜਿੰਨੇ ਵੀ ਹੈ, ਸਾਰੀ ਪਰਮਿਸ਼ਨ ਜਿਹੜੀਆਂ ਲੈ ਚੁੱਕੇ ਹਾਂ। ਐਡਮਿਨਿਸਟ੍ਰੇਸ਼ਨ ਸਾਡੇ ਨਾਲ ਪੂਰਾ ਸਾਥ ਦੇ ਰਿਹਾ ਹੈ, ਬਹੁਤ ਖੁਸ਼ੀ ਦੀ ਗੱਲ ਹੈ ਤੇ ਅਸੀਂ ਸਾਰੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਬੇਡਰ ਹੋ ਕੇ ਆਓ ਤੇ ਅਸੀਂ ਇੱਥੇ ਤੁਸੀਂ ਆ ਕੇ ਕਥਾ ਦਾ, ਸ਼ਿਵ ਪੁਰਾਣ ਕਥਾ ਦਾ ਆਨੰਦ ਵਾਚੋ।
ਕਿੰਨੇ ਕੁ ਲੋਕ ਆਉਣ ਦੀ ਉਮੀਦ ਹੈ ਇਸ ਵਾਰੀ?
ਮੈਨੂੰ ਜਿਹੜੀ ਉਮੀਦ ਹੈ ਉਹ 20 ਤੋਂ 25 ਲੱਖ ਜਾਂ ਜਿਹੜਾ ਪੰਜਵਾਂ ਤੇ ਛੇਵਾਂ ਦਿਨ ਹੈ ਉਸ ਦਿਨ 30 ਲੱਖ ਤੱਕ ਮਤਲਬ ਟੱਚ ਕਰ ਜਾਏਗਾ 7 ਦਿਨਾਂ ਦੇ ਵਿੱਚ।
ਮਹਿਤਾ ਸਾਹਿਬ, 7 ਦਿਨਾਂ ਦੇ ਵਿੱਚ ਜ਼ਿਆਦਾਤਰ ਜਿਹੜੀ ਟ੍ਰੈਫਿਕ ਦੀ ਪ੍ਰੋਬਲਮ, ਸ਼ਹਿਰ ਜਾਮ ਹੋ ਜਾਂਦਾ ਹੈ, ਆਮ ਲੋਕਾਂ ਦੇ ਜਿਹੜੇ ਰੂਟੀਨ ਦੇ ਕੰਮ ਹੈ ਜਾਂ ਕੋਈ ਬਿਮਾਰ ਉਹ ਵੀ ਹੁੰਦਾ, ਉਹਦੇ ਵਾਸਤੇ ਇਸ ਵਾਰੀ ਕੀ?
ਇਸ ਵਾਰੀ ਆਪਾਂ ਦੇਖਿਆ ਹੋਵੇ ਸ਼ਹਿਰ ਤੋਂ ਤਕਰੀਬਨ ਬਾਹਰ ਲੈ ਲਿਆ ਆਪਾਂ, ਉਹ ਸ਼ਹਿਰ ਦੇ ਜਮਾਂ ਵਿੱਚ ਸੀ, ਜਿਸ ਕਰਕੇ ਜਾਮ ਹੁੰਦਾ ਸੀ। ਹੁਣ ਤੁਸੀਂ ਇਹ ਸਾਈਡ ਦੇਖੋ, ਬਿਲਕੁਲ ਕਿਨਾਰੇ ਤੇ ਹੈ, ਇੱਕ ਕਿਨਾਰੇ ਤੇ, ਔਰ ਇਹਨੂੰ ਸ਼ਹਿਰ ਦੇ ਵਿੱਚ ਵੀ ਮੰਨਿਆ ਜਾ ਰਿਹਾ ਔਰ ਇੱਕ ਕਿਨਾਰੇ ਤੇ ਵੀ ਹੈ। ਜਿਹੜੇ ਲੋਕੀ ਚੰਡੀਗੜ੍ਹ ਸਾਈਡ ਤੋਂ ਜਾਂ ਬਰਨਾਲਾ, ਪਟਿਆਲਾ ਸਾਈਡ ਤੋਂ, ਜਿੰਨੇ ਵੀ ਲੋਕੀ ਲੁਧਿਆਣਾ ਸਾਈਡ ਤੋਂ ਆਉਣਗੇ, ਉਹ ਬਾਹਰ ਦੀ ਬਾਹਰ ਆ ਜਾਏਗਾ, ਸ਼ਹਿਰ ਦੇ ਵਿੱਚ ਬਿਲਕੁਲ ਟ੍ਰੈਫਿਕ ਨਹੀਂ ਹੋਏਗਾ। ਬਠਿੰਡਾ ਸ਼ਹਿਰ ਦੇ ਲੋਕ ਜਿਹੜੇ ਹੈਗੇ ਨੇ, ਉਹ ਵੀ ਇੱਥੋਂ ਆ ਜਾਣਗੇ। ਸਿਰਫ ਮਾਨਸਾ ਸਾਈਡ ਦੇ, ਡੱਬਵਾਲੀ ਸਾਈਡ ਦੇ ਲੋਕਾਂ ਨੂੰ ਸ਼ਹਿਰ ਵਿੱਚ ਟੱਪਣਾ ਪਏਗਾ। ਅਦਰਵਾਈਜ਼ ਇਹ ਜਿਹੜੀ ਜਗ੍ਹਾ ਹੈਗੀ ਹੈ, ਬਹੁਤ ਹੀ ਜ਼ਿਆਦਾ ਸੋਚ ਕੇ ਪੂਰੀ ਟੀਮ ਨੇ, ਸਾਰੀ ਜਿੰਨੀ ਵੀ ਸੰਸਥਾਵਾਂ ਨੇ ਰਾਏ ਕਰਕੇ ਇਹ ਜਗ੍ਹਾ ਲਿੱਤੀ ਗਈ ਹੈ। ਇਸੇ ਕਰਕੇ ਅਸੀਂ ਇਹ ਜਗ੍ਹਾ ਦਾ ਸਾਨੂੰ ਉਮੀਦ ਹੈ ਵੀ ਇਸ ਵਾਰੀ ਜਾਮ ਨਾ ਮਾਤਰ ਲੱਗੇ।
ਮਹਿਤਾ ਸਾਹਿਬ, ਜਿਸ ਤਰ੍ਹਾਂ ਆਪਾਂ ਗੱਲ ਕਰੀਏ, ਮੌਸਮ ਖਰਾਬ ਹੋ ਰਿਹਾ ਹੈ, ਉਸ ਨੂੰ ਦੇਖਦੇ ਹੋਏ ਕਿਸ ਤਰ੍ਹਾਂ ਪੰਡਾਲ ਦੇ ਵਿੱਚ
ਤੁਸੀਂ ਇਹ ਦੇਖ ਰਹੇ ਹੋ ਵੀ ਇੱਥੋਂ ਤੱਕ ਸਾਰਾ ਵਾਟਰਪ੍ਰੂਫ ਟੈਂਟ ਲੱਗ ਰਿਹਾ। ਜਿੰਨਾ ਵੀ ਟੈਂਟ ਉਹ ਵਾਟਰਪ੍ਰੂਫ ਲਾ ਰਹੇ ਆ। ਪਿਛਲੇ ਵਾਰੀ ਨਾਰਮਲ ਟੈਂਟ ਸੀਗਾ, ਇਸ ਵਾਰੀ ਜ਼ਿਆਦਾਤਰ ਟੈਂਟ ਜਿਹੜਾ ਕੋਸ਼ਿਸ਼ ਕਰ ਰਹੇ ਉਹ ਵਾਟਰਪ੍ਰੂਫ ਹੈ।
ਇਸ ਕਰਕੇ ਜੇ ਕੋਈ, ਵੈਸੇ ਤਾਂ ਜੋ ਅਸੀਂ ਚੈੱਕ ਕੀਤਾ ਵੈਦਰ ਦਾ ਆਨਲਾਈਨ, ਉਹਦੇ ਵਿੱਚ ਕੋਈ ਜ਼ਿਆਦਾ ਬਾਰਿਸ਼ ਨਹੀਂ ਦਿਖਾ ਰਿਹਾ, ਪਰ ਫਿਰ ਵੀ ਜੇ ਬਾਰਿਸ਼ ਹੁੰਦੀ ਹੈ ਤਾਂ ਅਸੀਂ ਇਸ ਵਾਰੀ ਵਾਟਰਪ੍ਰੂਫ ਟੈਂਟ ਦਾ ਜਿਹੜਾ ਅਰੇਂਜਮੈਂਟ ਹੈ ਪਿਛਲੇ ਸਾਲ ਨਾਲੋਂ ਉਹ ਵੀ ਬਹੁਤ ਵੱਡਾ ਕੀਤਾ ਹੈ। ਤੇ ਜਿਹੜਾ ਪਿਛਲੇ ਸਾਲ ਕੁਰਸੀ ਬਿਲਕੁਲ ਵੀ ਨਹੀਂ ਸੀ, ਇਸ ਵਾਰੀ ਅਸੀਂ ਦੋ ਬਲੋਕ ਕੁਰਸੀਆਂ ਦੇ ਰੱਖੇ ਆ, ਜਿਹੜੇ ਕੋਈ ਬਜ਼ੁਰਗ ਮਾਤਾ ਜਾਂ ਜਿਹੜੇ ਵੀ ਭੈਣਾਂ ਸਾਰੀਆਂ ਬਜ਼ੁਰਗ ਹੈਗੀਆਂ ਨੇ, ਉਹ ਉੱਥੇ ਆ ਕੇ ਬੈਠ ਕੇ ਚੇਅਰ ਤੇ ਉਹਦੇ ਪਾਸ ਲੈ ਲੈਣ ਤੇ ਉਹ ਦੇਖ ਸਕਦੇ।
ਡਾਕਟਰ ਸਾਹਿਬ, ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਵਿਰੋਧ ਜਾਰੀ ਹੋ ਗਿਆ। ਲੱਖੇ ਸਿਧਾਣਾ ਨੇ ਇੱਕ ਵੀਡੀਓ ਪਾਈ ਆ, ਮੁੱਖ ਮੰਤਰੀ ਤੋਂ ਮੰਗ ਕੀਤੀ ਹੈ ਵੀ ਜਿਹੜਾ ਪੰਜਾਬ ਦਾ ਪੈਸਾ ਬਾਹਰਲੇ ਸੂਬਿਆਂ ਨੂੰ ਦਿੱਤਾ ਜਾ ਰਿਹਾ ਯੂਪੀ ਬਿਹਾਰ ਦੇ ਲੋਕਾਂ ਨੂੰ।
ਦੇਖੋ, ਉਹ ਮੇਰਾ ਵੱਡਾ ਵੀਰ ਹੈ, ਉਹ ਹੋ ਸਕਦਾ ਉਹਨੂੰ ਕੋਈ ਪ੍ਰੋਗਰਾਮ ਬਾਰੇ ਜ਼ਿਆਦਾ ਜਾਣਕਾਰੀ ਨਾ ਹੋਵੇ। ਬਾਹਰ ਪੈਸਾ ਕੋਈ ਇਸ ਤਰ੍ਹਾਂ ਨਹੀਂ ਹੈ ਵੀ ਕੋਈ ਯੂਪੀ ਬਿਹਾਰ ਤੋਂ ਕੋਈ ਪੈਸਾ ਇੱਥੋਂ ਕੋਈ ਜਾ ਰਿਹਾ, ਉਲਟਾ ਬਾਹਰ ਦੇ ਲੋਕ ਸਾਰੇ ਇੱਥੇ ਆ ਰਹੇ ਨੇ। ਜਦੋਂ ਬਾਹਰ ਦੇ ਇੰਨੇ ਲੱਖਾਂ ਲੋਕ ਇੱਥੇ ਆਏ ਸੀ ਪਿਛਲੇ ਵਾਰੀ, ਤੁਸੀਂ ਦੇਖਿਆ ਹੋਊਗਾ, ਹੋਟਲ, ਧਰਮਸ਼ਾਲਾ, ਢਾਬੇ, ਜਿੰਨਾ ਵੀ ਖਰੀਦ ਹੋਇਆ ਸੀ ਸਾਰਾ ਸਮਾਨ ਇੱਥੋਂ ਹੀ ਲਿੱਤਾ ਗਿਆ ਸੀ। ਬਠਿੰਡੇ ਸ਼ਹਿਰ ਦੀ ਆਮਦਨ, ਬਠਿੰਡੇ ਸ਼ਹਿਰ 'ਚ ਲੋਕਾਂ ਦਾ ਵਪਾਰ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵੱਧ ਗਿਆ ਸੀ। ਉਹਨਾਂ ਦੀ ਵੀ ਸਾਨੂੰ ਫਰਿਆਦ ਸੀ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਰ ਕਰਾਏ ਜਾਣ। ਕੋਈ ਉਹਨਾਂ ਨੇ ਇਸ ਤਰ੍ਹਾਂ ਦੀ ਟਿੱਪਣੀ ਅਗਰ ਕੀਤੀ ਹੈ ਤਾਂ ਅਸੀਂ ਉਹਨਾਂ ਨੂੰ ਹੋਰ ਜਾਣਕਾਰੀ ਦੇ ਦਾਂਗੇ। ਇੱਥੋਂ ਪੈਸਾ ਬਾਹਰ ਕਿੱਥੇ ਜਾਣਾ ਹੈ? ਇੱਥੇ ਤਾਂ ਉਲਟਾ ਪੈਸਾ ਲੱਗਣਾ ਹੈ, ਬਾਹਰੋਂ ਲੋਕਾਂ ਨੇ ਆਉਣਾ ਹੈ ਇੱਥੇ, ਇੱਥੋਂ ਕਿਹੜਾ ਕੋਈ ਚੀਜ਼ ਜਾ ਰਹੀ ਹੈ?
ਅੱਛਾ, ਮੈਂ ਤੁਸੀਂ ਮੈਡੀਕਲ ਦੀ ਆਪਾਂ ਗੱਲ ਕਰੀਏ, ਉਸ ਦਾ ਕਿਸ ਤਰ੍ਹਾਂ ਪ੍ਰਬੰਧ ਕੀਤਾ?
ਉਹਦੇ ਵਿੱਚ ਦੋ ਐਂਬੂਲੈਂਸ ਅਸੀਂ ਪੈਰਲਲ ਇੱਥੇ ਮੌਕੇ ਤੇ ਰਹਿਣਗੀਆਂ, ਪਲੱਸ ਦਵਾਈਆਂ ਦਾ ਇੱਕ ਪ੍ਰੋਪਰ ਬਲਾਕ ਲੱਗਿਆ ਹੋਏਗਾ, ਜਿੱਥੇ ਕਿਸੇ ਨੂੰ ਕੋਈ ਦਵਾਈ ਬੂਟੀ ਚਾਹੀਦੀ ਹੈ ਉਹ ਪ੍ਰੋਵਾਈਡ ਕੀਤੀ ਜਾਏਗੀ। ਦੋ ਐਂਬੂਲੈਂਸਾਂ ਇੱਥੇ ਪਰਮਾਨੈਂਟ ਰਹਿਣਗੀਆਂ 24 ਘੰਟੇ ਸੱਤੋਂ ਦਿਨ। ਇਸ ਕਰਕੇ ਜੇ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਐਮਰਜੈਂਸੀ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਅਸੀਂ ਕੋਸ਼ਿਸ਼ ਕਰਾਂ ਮੌਕੇ ਤੇ ਜਾਂ ਐਂਬੂਲੈਂਸ ਦੇ ਥਰੂ ਜਿੱਥੇ ਵੀ ਉਹਦੀ ਟ੍ਰੀਟਮੈਂਟ ਹੋ ਸਕਦਾ ਉੱਥੇ ਲੈ ਕੇ ਜਾਈਏ।
ਪਾਰਕਿੰਗ ਦਾ ਕਿਸ ਤਰ੍ਹਾਂ ਦਾ ਇੰਤਜ਼ਾਮ ਕੀਤਾ?
ਪਾਰਕਿੰਗ ਦਾ ਐਡਮਿਨਿਸਟ੍ਰੇਸ਼ਨ ਨਾਲ ਕੱਲ੍ਹ ਦੀ ਸਵੇਰੇ ਦੁਬਾਰਾ ਮੀਟਿੰਗ ਹੈ। ਉਹ ਜਿਵੇਂ ਉਹ ਪਾਰਕਿੰਗ ਦਾ ਸਾਰਾ ਸਵੇਰੇ 10 ਵਜੇ ਸਾਡੀ ਉਹਨਾਂ ਨਾਲ ਮੀਟਿੰਗ ਹੈ, ਜੋ ਅਰੇਂਜਮੈਂਟਸ ਉਹਨਾਂ ਨਾਲ ਮਿਲ ਜੁਲ ਕੇ ਅਸੀਂ ਬਣਾਵਾਂਗੇ, ਉਹਨਾਂ ਨੂੰ ਉਹ ਜੋ ਦੱਸਣਗੇ ਉਸ ਹਿਸਾਬ ਨਾਲ ਅਸੀਂ ਸ਼ੁਰੂ ਕਰਾਂਗੇ।
ਅੱਛਾ, ਜੇ ਆਪਾਂ ਤੁਹਾਡੇ ਵਰਕਰਾਂ ਦੀ ਗੱਲ ਕਰੀਏ ਜਿਹੜੇ ਇੱਥੇ ਡਿਊਟੀ ਦੇਣਗੇ, ਕਿੰਨੇ ਕੁ ਮੁਲਾਜ਼ਮ ਹੋਣਗੇ ਤੁਹਾਡੇ ਆਪਣੇ ਸਾਰੇ?
ਉਹ ਅਲੱਗ-ਅਲੱਗ ਸੰਸਥਾਵਾਂ ਨੇ ਡਿਊਟੀਆਂ ਲਿੱਤੀਆਂ ਹੈਗੀਆਂ, ਉਹ ਮਤਲਬ 100 ਤੋਂ ਉੱਪਰ ਜਾਂ ਮਤਲਬ 200 300 ਤੱਕ ਪਹੁੰਚਣਗੇ, ਕਿਉਂਕਿ ਅਲੱਗ-ਅਲੱਗ ਜਿਵੇਂ ਕਿਚਨ ਦੇ ਅਲੱਗ ਹੋਣਗੇ, ਪੰਡਾਲ ਦੇ ਅਲੱਗ ਹੋਣਗੇ, ਲੰਗਰ ਵਰਤਾਉਣ ਵਾਲੇ ਅਲੱਗ ਹੋਣਗੇ, ਵਾਸ਼ਰੂਮ ਸਾਈਡ ਅਲੱਗ, ਤਾਂ ਬਹੁਤ ਸਾਰੀਆਂ ਟੀਮਾਂ ਬਣ ਚੁੱਕੀਆਂ ਨੇ, ਉਹਨਾਂ ਦੇ I card proper ਬਣ ਰਹੇ ਨੇ। ਪ੍ਰੈਸ ਦੇ ਵੀ ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਸੀ, ਮੇਰੇ ਕੋਲ ਹਜੇ ਤੱਕ ਕੁਝ ਆਇਆ ਨਹੀਂ, ਵੀ ਤੁਸੀਂ ਸਾਰੇ ਸਾਨੂੰ ਨਾਮ ਤੇ ਫੋਟੋ ਤੇ ਮੋਬਾਈਲ ਨੰਬਰ ਦੇ ਦਿਓ ਤਾਂ ਕਿ ਤੁਹਾਡੇ ਪ੍ਰੋਪਰ I card ਬਣ ਜਾਣ, ਕਿਸੇ ਨੂੰ ਕੋਈ ਦਿੱਕਤ ਨਾ ਹੋਵੇ। ਜੇ ਮੇਰੇ ਕੋਲ I card ਜਾਂ ਤੁਹਾਡੀ ਇਨਫੋਰਮੇਸ਼ਨ ਨਹੀਂ ਆਏਗੀ ਤਾਂ ਹੋ ਸਕਦਾ ਵੀ ਮੌਕੇ ਤੇ ਉਦੋਂ ਕੋਈ ਦਿੱਕਤ ਆ ਸਕਦੀ ਹੈ।
ਮਹਿਤਾ ਸਾਹਿਬ, ਇਸ ਤੋਂ ਇਲਾਵਾ ਤੁਸੀਂ ਕੀ ਕਹਿਣਾ ਚਾਹੋਗੇ ਜੋ ਸ਼ਰਧਾਲੂ ਪਹੁੰਚ ਰਹੇ ਆ ਵੀ ਕਿਸ ਤਰ੍ਹਾਂ ਦੇ ਧਿਆਨ ਰੱਖ ਕੇ ਆਉਣ ਜਾਂ ਕਿਸ ਤਰ੍ਹਾਂ ਪਹੁੰਚਣ, ਤਾਂ ਜਾਂ ਲੋਕਲ ਹੈ ਉਹਨਾਂ ਨੂੰ ਕੀ ਅਪੀਲ ਕਰੋਗੇ ਵੀ ਗੱਡੀਆਂ ਬਾਰੇ ਆਪਦੀਆਂ?
ਮੈਂ ਸਾਰੇ ਸ਼ਰਧਾਲੂਆਂ ਨੂੰ ਅਪੀਲ ਕਰੂੰਗਾ ਵੀ ਕੋਈ ਵੀ ਮਹਿੰਗੀ ਚੀਜ਼ ਨਾ ਪਾ ਕੇ ਆਉਣ, ਕੋਈ ਸੋਨਾ ਕੋਈ ਚਾਂਦੀ ਚੀਜ਼ ਨਾ ਪਾ ਕੇ ਆਉਣ। ਜੇ ਕਿਸੇ ਨੂੰ ਕੋਈ ਬਹੁਤ ਜ਼ਿਆਦਾ ਜ਼ਰੂਰਤ ਹੈ, ਕੋਈ ਜਿਵੇਂ ਕੋਈ ਮੰਗਲ ਸੂਤਰ ਹੈ ਕੋਈ ਨਹੀਂ ਲਾਹ ਸਕਦਾ ਜਾਂ ਕੋਈ ਇਹੋ ਜਿਹਾ ਨਗ ਹੈ ਨਹੀਂ ਲਾਹ ਸਕਦਾ, ਉਹ ਤੋਂ ਛੱਡ ਕੇ ਬਾਕੀ ਜਿੰਨੇ ਵੀ ਕੀਮਤੀ ਸਮਾਨ ਹੈ, ਉਹ ਘਰੇ ਛੱਡ ਕੇ ਆਉਣ। ਜਦੋਂ ਇੰਨੇ ਵੱਡੇ ਪੰਡਾਲ ਦੇ ਵਿੱਚ ਬਹੁਤ ਸਾਰੇ ਜੋ ਚੰਗੇ ਲੋਕ ਆਉਂਦੇ ਨੇ ਤੇ ਵਿੱਚ ਦੋ ਚਾਰ ਕੋਈ ਗਲਤ ਨਜ਼ਰ ਵਾਲੇ ਵੀ ਲੋਕ ਆ ਜਾਂਦੇ ਨੇ। ਇਸ ਕਰਕੇ ਮੇਰੀ ਸਭ ਨੂੰ ਬੇਨਤੀ ਹੈ ਵੀ ਜਿੰਨੇ ਵੀ ਸ਼ਰਧਾਲੂ ਬਾਹਰੋਂ ਆਉਂਦੇ ਨੇ, ਕੋਈ ਵੀ ਮਹਿੰਗੀ ਚੀਜ਼, ਸੋਨਾ, ਚਾਂਦੀ ਜਾਂ ਹੋਰ ਕੋਈ ਚੀਜ਼ ਨਾਲ ਨਾ ਲੈ ਕੇ ਆਓ।
ਠੀਕ ਹੈ ਜੀ।
Thank you.